ਆਮ ਆਦਮੀ ਪਾਰਟੀ ਦਾ ਰਾਜ ਹੈ, ਨੋਮੀਨੇਸ਼ਨ ਦਾ ਸਾਨੂੰ ਇੱਕੋ ਦਿਨ ਮਿਲਿਆ। ਜਿਹੜੇ ਐਨਓਸੀਆਂ ਸੀ ਉਹਨਾਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੋਈ ਆ, ਉਹ ਤੁਹਾਡੇ ਕੈਮਰਿਆਂ 'ਚ ਬੰਦ ਹੈ ਸਾਰਾ ਕੁਝ। ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋ ਰਹੇ ਸੀ, ਕਈ ਲੋਕਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਕਿਸੇ ਦਾ ਕੋਈ ਪੇਪਰ ਵੀ ਪਾੜੇ ਗਏ, ਕੋਈ ਪੇਪਰ ਚੱਕ ਕੇ ਭੱਜ ਗਿਆ, ਕੋਈ ਆਪਣਾ ਆਹ ਵੋਟਰ ਕਾਰਡ ਚੱਕ ਕੇ ਭੱਜ ਗਿਆ। ਮੈਂ ਬੇਨਤੀ ਕਰਨੀ ਚਾਹੂੰਗਾ ਜਿੰਨੇ ਵੀ ਸਾਡੇ ਆਰ ਓ ਤੇ ਏ ਆਰ ਓ ਲੱਗੇ ਹੋਏ ਨੇ ਕਿ ਨਜਾਇਜ਼ ਕਿਸੇ ਵੀ ਕੈਂਡੀਡੇਟ ਦੇ, irrespective of any political party, ਕਾਗਜ਼ ਰੱਦ ਨਾ ਕਰਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਦੋਂ ਦਾ ਪੰਚਾਇਤੀ ਚੋਣਾਂ ਲੈ ਕੇ ਉਮੀਦਵਾਰਾਂ ਵੱਲੋਂ ਕਾਗਜ਼ ਭਰੇ ਗਏ ਨੇ, ਉਦੋਂ ਦਾ ਹੀ ਹੰਗਾਮਾ ਦੇਖਣ ਨੂੰ ਮਿਲਦਾ ਤੇ ਵਿਰੋਧੀ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਉੱਥੇ ਹੀ ਲੁਧਿਆਣਾ ਤੋਂ ਹੁਣ ਸਾਬਕਾ ਵਿਧਾਇਕ ਨੇ ਕਾਂਗਰਸ ਦੇ Kuldeep Vaid ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੰਚਾਇਤੀ ਚੋਣ ਲੈ ਕੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਅਸੀਂ ਪੁਲਿਸ ਅਧਿਕਾਰੀ ਨੂੰ, ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਮੀਦਵਾਰਾਂ ਦੇ ਕਾਗਜ਼ ਨਾ ਰੱਦ ਕੀਤੇ ਜਾਣ। ਹਾਲਾਂਕਿ ਜੇ ਤੁਸੀਂ ਇੱਦਾਂ ਕਰਦੇ ਹੋ ਤਾਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦੇ ਚੋਣਾਂ ਨੂੰ ਲੈ ਕੇ ਉਦਾਹਰਨ ਵੀ ਦਿੱਤੀ।
ਦੇਖੋ, ਮੈਂ ਸ਼ੁਰੂ ਤੋਂ ਇਹ ਗੱਲ ਕਹਿ ਰਿਹਾ ਕਿ ਸਰਕਾਰ ਨੇ ਇਹ ਫੈਸਲਾ ਲਿਆ ਇਲੈਕਸ਼ਨ ਕਰਾਉਣ ਦਾ ਪੰਚਾਇਤਾਂ ਦਾ, ਮੈਂ ਮੰਨਦਾ ਬਹੁਤ ਵਧੀਆ ਡਿਸੀਜਨ ਹੈ, ਚਾਹੇ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨ ਤੇ। ਡੈਮੋਕ੍ਰੈਟਿਕ ਕੰਟਰੀ ਹੈ, ਇਹਦੇ ਵਿੱਚ ਵੋਟਾਂ ਦੀ ਰਾਜਨੀਤੀ ਹੈ, ਵੋਟਾਂ ਪੈਣੀਆਂ ਚਾਹੀਦੀਆਂ ਨੇ, ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ ਨੇ, ਸਰਪੰਚ ਚੁਣੇ ਜਾਣੇ ਚਾਹੀਦੇ ਆ। ਲੇਕਿਨ ਅਸੀਂ ਚਾਰ ਦਿਨ ਤੋਂ ਲਗਾਤਾਰ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, Election Commission ਨੂੰ ਵੀ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਪ੍ਰੋਸੈਸ ਹੈ ਇਹ ਬਹੁਤ ਥੋੜੇ ਟਾਈਮ ਦੇ ਵਿੱਚ ਤੁਸੀਂ ਨੇਪਰੇ ਚਾੜ੍ਹ ਰਹੇ ਹੋ। ਜਿਹੜੇ ਕਿਉਂਕਿ ਮੈਂ ਆਪ ਆਫੀਸਰ ਰਿਹਾ, ਮੈਂ ਸਤਾਰਾਂ ਅਠਾਰਾਂ ਇਲੈਕਸ਼ਨਸ ਕਰਾਈਆਂ ਨੇ, ਮੈਨੂੰ ਪਤਾ ਹੈ ਕਿ ਅਫਸਰਾਂ ਦੇ ਉੱਤੇ ਬਹੁਤ ਪ੍ਰੈਸ਼ਰ ਆ ਗਿਆ, ਉਹਨਾਂ ਦੇ ਕੋਲੇ ਸਮਾਂ ਬਹੁਤ ਥੋੜਾ ਰਿਹਾ। ਅੱਛਾ, ਸਮਾਂ ਥੋੜਾ ਰਹਿ ਗਿਆ, ਲੇਕਿਨ ਕਿਉਂਕਿ ਆਮ ਆਦਮੀ ਪਾਰਟੀ ਦਾ ਰਾਜ ਹੈ, ਨੋਮੀਨੇਸ਼ਨ ਦਾ ਸਾਨੂੰ ਇੱਕੋ ਦਿਨ ਮਿਲਿਆ। ਜਿਹੜੇ ਐਨਓਸੀਆਂ ਸੀ ਉਹਨਾਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੋਈ ਆ, ਉਹ ਤੁਹਾਡੇ ਕੈਮਰਿਆਂ 'ਚ ਬੰਦ ਹੈ ਸਾਰਾ ਕੁਝ। ਬਹੁਤ ਸਾਰੀ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋ ਰਹੇ ਸੀ, ਕਈ ਲੋਕਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਕਿਸੇ ਦਾ ਕੋਈ ਪੇਪਰ ਵੀ ਪਾੜੇ ਗਏ, ਕੋਈ ਪੇਪਰ ਚੱਕ ਕੇ ਭੱਜ ਗਿਆ, ਕੋਈ ਆਪਣਾ ਆਹ ਵੋਟਰ ਕਾਰਡ ਚੱਕ ਕੇ ਭੱਜ ਗਿਆ। ਅਸੀਂ ਲਗਾਤਾਰ ਅਪਰੋਚ ਕਰਦੇ ਰਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੇ ਰਹੇ ਹਾਂ, ਕਮਿਸ਼ਨਰ ਪੁਲਿਸ ਨੂੰ ਰਿਕੁਐਸਟ ਕੀਤੀ ਹੈ। ਬੇਸ਼ੱਕ ਉਹਨਾਂ ਨੇ ਕੋਆਪਰੇਟ ਕੀਤਾ, ਲੇਕਿਨ ਉਹ ਵੀ ਕਹਿੰਦੇ ਸੀਗੇ ਕਿ ਜਿਹੜਾ ਸਮਾਂ ਆ ਉਹ ਬਹੁਤ ਘੱਟ ਦਿੱਤਾ ਗਿਆ। ਚਲੋ ਉਹ ਤਾਂ ਹੋ ਗਿਆ, ਨੋਮੀਨੇਸ਼ਨਸ ਫਾਈਲ ਹੋ ਚੁੱਕੀਆਂ ਨੇ, ਖੱਜਲ ਖੁਆਰੀ ਤਾਂ ਤੁਹਾਡੇ ਕੈਮਰਿਆਂ ਦੇ ਵਿੱਚ ਆਲਰੇਡੀ ਰਿਕਾਰਡਡ ਹੈ, ਸਾਰੇ ਟੈਲੀਵਿਜ਼ਨਾਂ ਤੇ ਕੱਲ੍ਹ ਦਾ ਚੱਲ ਰਿਹਾ। ਅੱਗੇ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਰੇ ਅਫਸਰਾਂ ਨੂੰ ਵੀ ਕਹਿਣਾ, ਦੇਖਿਓ ਗਲਤ ਪੇਪਰ ਰਿਜੈਕਟ ਨਾ ਕਰਿਓ। ਅੱਜ ਦੇ ਹਾਲਾਤ ਜੋ ਬਣੇ ਹੋਏ ਨੇ, ਉਹ ਤੁਹਾਨੂੰ ਵੀ ਪਤਾ ਹੈ। ਪਿੱਛੇ ਵੀ ਇੱਕ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਚੰਡੀਗੜ੍ਹ ਦੀ ਜਦੋਂ ਚੋਣ ਕਰਾਈ ਗਈ ਮਿਸਟਰ ਅਨਿਲ ਮਸੀਹ ਵੱਲੋਂ, ਉਹਦੇ ਵਿੱਚ ਸੁਪਰੀਮ ਕੋਰਟ ਨੇ ਬਹੁਤ ਵੱਡਾ ਫੈਸਲਾ ਲਿਆ। ਸੋ ਮੈਂ ਬੇਨਤੀ ਕਰਨੀ ਚਾਹੂੰਗਾ ਜਿੰਨੇ ਵੀ ਸਾਡੇ ਆਰਓ ਤੇ ਏਆਰਓ ਲੱਗੇ ਹੋਏ ਨੇ ਕਿ ਨਜਾਇਜ਼ ਕਿਸੇ ਵੀ ਕੈਂਡੀਡੇਟ ਦੇ, irrespective of any political party, ਕਾਗਜ਼ ਰੱਦ ਨਾ ਕਰਿਓ।
ਸਰ, ਕੋਈ ਡਰ ਆ ਮਨ ਦੇ ਵਿੱਚ, ਲੱਗਦਾ ਕਿ ਵੀ ਅਜਿਹਾ ਹੋ ਸਕਦਾ ਜਿਹੜਾ ਤੁਸੀਂ
ਜੋ ਹਾਲਾਤ ਬਣੇ ਆ, ਬਿਲਕੁਲ ਲੱਗਦਾ, ਬਿਲਕੁਲ ਮਨ ਦੇ ਵਿੱਚ ਖਦਸ਼ਾ ਹੈਗਾ ਕਿ ਜੋ ਪਹਿਲਾਂ ਐਨਓਸੀਜ਼ ਵੇਲੇ ਹੋਇਆ, ਨੋਮੀਨੇਸ਼ਨ ਵੇਲੇ ਹੋਇਆ, ਉਹ ਇਹ ਵੀ ਲੱਗਦਾ, ਕਿਉਂਕਿ ਸਟੇਜੇਸ ਆ ਨਾ ਜੀ, ਨੋਮੀਨੇਸ਼ਨ ਫਾਈਲ ਹੋ ਗਈ ਹੈ, ਹੁਣ ਪੇਪਰ ਸਿਲੈਕਟ ਹੋਣੇ ਨੇ।
ਸਰ, CM ਸਾਹਿਬ ਨੇ ਸਰਬਸੰਮਤੀ ਦੀ ਗੱਲ ਕਹੀ ਸੀ, ਕੁਝ ਤੁਹਾਡੇ ਵੀ ਮੈਂਬਰ ਸਰਬਸੰਮਤੀ ਨਾਲ ਮੰਗੇ।
ਦੇਖੋ, ਮੈਂ ਇਸ ਗੱਲ ਦੀ ਚੀਫ ਮਿਨਿਸਟਰ ਸਾਹਿਬ ਦੀ ਤਾਦੀਦ ਕਰਦਾ, ਉਹਨਾਂ ਨੂੰ ਆਪਣਾ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਇਹ ਗੱਲ ਕਹੀ ਹੈ, ਲੇਕਿਨ ਡੈਮੋਕ੍ਰੇਸੀ ਦੇ ਵਿੱਚ ਸਰਬਸੰਮਤੀਆਂ ਹੋ ਜਾਣ ਤਾਂ ਬਹੁਤ ਵਧੀਆ, ਪਰ ਹੁੰਦੀਆਂ ਨਹੀਂ।
ਸਰ, ਆਮ ਤੌਰ ਤੇ ਦੇਖਿਆ ਨਾ, ਇਲੈਕਸ਼ਨ ਕੋਡ ਆਫ ਕੰਡਕਟ ਜਦੋਂ ਲੱਗਦਾ, ਸਾਰੇ ਅਸਲੇ ਲਾਇਸੈਂਸ ਜਿਹੜੇ ਰਿਵਾਲਵਰ ਨੇ ਉਹ ਜਮ੍ਹਾਂ ਹੋ ਜਾਂਦੇ ਨੇ, ਪਰ ਗੋਲੀ ਚੱਲਣ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ।
ਨਹੀਂ, ਕਈ ਤਰ੍ਹਾਂ ਦੇ ਇਨਸੀਡੈਂਟ ਹੋਏ ਆ। ਮੈਨੂੰ ਹੁਣ ਇਹਦੇ ਬਾਰੇ ਨਹੀਂ ਪਤਾ ਕਿ Election Commission ਦੀਆਂ ਅਸਲਾ ਜਮ੍ਹਾਂ ਕਰਾਉਣ ਦੇ ਵਾਸਤੇ ਕੀ ਆਈਆਂ ਨੇ ਹਦਾਇਤਾਂ ਆਈਆਂ ਨੇ। ਉਹ ਮੈਂ ਗੱਲ ਕਰਾਂਗਾ, ਸੀਪੀ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜੇ Election Commission ਦੀਆਂ ਹਦਾਇਤਾਂ ਆਈਆਂ ਨੇ ਤਾਂ ਪੁਲਿਸ ਜਿਹੜੀ ਹੈ ਇਹਦੇ ਤੇ ਐਕਟ ਬਿਲਕੁਲ ਕਰੇ।
ਹੁਣ ਸਰ, ਕਾਂਗਰਸ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੇਗੀ? ਕਿਉਂਕਿ ਆਮ ਤੌਰ ਤੇ ਤੁਸੀਂ ਦੱਸਿਆ ਕਾਂਗਰਸ ਦੇ ਨਾਲ ਅਹ, ਵੀ ਕਿਤੇ ਨਾ ਕਿਤੇ ਭੱਜੇ ਚੱਕ ਕੇ।
ਨਹੀਂ, ਹੁਣ ਆਪਾਂ ਨੂੰ ਪਤਾ ਸਾਰਿਆਂ ਦਾ ਕਿ ਆਮ ਆਦਮੀ ਪਾਰਟੀ ਦੇ ਕਿਹੜੇ ਕੈਂਡੀਡੇਟ ਆ, ਕਾਂਗਰਸ ਦੇ ਕਿਹੜੇ ਕੈਂਡੀਡੇਟ ਆ, ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਕੈਂਡੀਡੇਟ ਆ, ਬੀਜੇਪੀ ਦੇ ਕਿਹੜੇ। ਚਲੋ, ਬੀਜੇਪੀ ਤਾਂ ਨੈਗਲੀਜੀਬਲ ਹੈ ਹੀ ਨਹੀਂ, ਠੀਕ ਹੈ ਨਾ? ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜੇ ਪੇਪਰ ਰਿਜੈਕਟ ਹੁੰਦੇ ਆ ਸਾਡੇ ਬੰਦਿਆਂ ਦੇ, ਉਹਨਾਂ ਨੂੰ ਵੀ ਪਤਾ ਲੱਗ ਜਾਣਾ, ਸਾਨੂੰ ਵੀ। ਚਲੋ, ਸਰਕਾਰ ਦੇ ਤਾਂ ਪੇਪਰ ਕਿਉਂ ਰਿਜੈਕਟ ਹੋਣੇ ਆ, ਉਹ ਤਾਂ ਸ਼ਾਮ ਨੂੰ ਬੈਠ ਕੇ ਆਰਓ ਆਰਓ ਤੇ ਆਰਓ ਨੇ ਠੀਕ ਕਰ ਦੇਣੇ ਆ ਤੇ ਉਹ ਪਤਾ ਲੱਗ ਜਾਏਗਾ।
ਉਹ ਕਹਿੰਦੇ ਜੀ ਪਿੱਛੇ ਅਜਿਹਾ ਕੁਝ ਹੁੰਦਾ ਆਇਆ ਵਾ ਕਿ ਹੁਣ।
ਬਿਲਕੁਲ ਗਲਤ ਹੈ ਰਾਜ। ਮੈਂ ਚੈਲੰਜ ਕਰਦਾ, ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬੰਦੇ ਬਿਠਾਓ। ਜਦੋਂ ਅਠਾਰਾਂ ਵਿੱਚ ਚੋਣ ਅਸੀਂ ਕਰਾਈ ਹੈ, ਗਿੱਲ ਹਲਕੇ 'ਚ ਅਸੀਂ ਇੱਕ ਵੀ ਪੇਪਰ ਕਿਸੇ ਦਾ ਰੱਦ ਨਹੀਂ ਸੀ ਹੋਣ ਦਿੱਤਾ। ਬਿਲਕੁਲ ਸਾਰਿਆਂ ਨੂੰ ਐਨਓਸੀ ਮਿਲਿਆ ਨੂੰ ਕਿਸੇ ਨੂੰ ਪਰੇਸ਼ਾਨੀ। ਤੁਸੀਂ ਇੱਥੇ ਹੀ ਸੀ ਸਾਰੇ ਜਣੇ, ਤੁਸੀਂ ਦੱਸੋ ਜੇ ਤੁਹਾਡੇ ਕੈਮਰਿਆਂ 'ਚ ਕੋਈ ਇਹੋ ਜਿਹੇ ਇਨਸੀਡੈਂਟ ਹੈਗੇ ਨੇ ਤਾਂ ਮੈਨੂੰ ਦੱਸੋ।
ਸਰ, ਸਵਾਲ ਇਹ ਵੀ ਆਉਂਦਾ ਹੈ, ਕੁਝ ਸਰਪੰਚਾਂ ਨੇ ਕਿਹਾ ਅਗਰ ਐਨਓਸੀ ਦੀ ਗੱਲ ਸੀ, ਦੋ ਸਾਲ ਢਾਈ ਸਾਲ ਦਾ ਸਰਕਾਰ ਕੋਲੇ ਵਕਫਾ ਸੀਗਾ, ਤਾਂ ਸਰਕਾਰ ਨੇ ਉਦੋਂ ਉਹਨਾਂ ਸਰਪੰਚਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿਆ? ਹੁਣ ਐਨਓਸੀ ਦੇਣ ਦੇ ਸਮੇਂ ਉਹਨਾਂ ਨੂੰ ਖੱਜਲ ਖੁਆਰ ਕਰਨਾ ਪਿਆ।
ਦੇਖੋ, ਇਹ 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 ਚਾਹੀਦਾ ਨਹੀਂ ਸੀ ਸਰਕਾਰ ਨੂੰ ਇਹੋ ਜਿਹਾ ਕੰਮ ਕਰਨਾ। ਸਰਕਾਰ ਨੂੰ ਤਾਂ ਖੁੱਲ੍ਹ ਦਿਲੀ ਦਿਖਾਉਣੀ ਚਾਹੀਦੀ ਸੀ ਕਿ ਆਓ ਸਾਰੇ ਜਣੇ ਮੈਦਾਨ ਵਿੱਚ, ਮੈਦਾਨ ਵਿੱਚ ਆਓ ਤੇ ਵੋਟਾਂ ਪਾਓ ਤੇ ਵੋਟਾਂ ਦੀ ਰਾਜਨੀਤੀ ਦਾ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ। ਇਹ ਜਿਹੜੇ ਹੱਥਕੰਡੇ ਅਪਣਾਏ ਗਏ ਨੇ, ਇਹਨਾਂ ਦੇ ਨਾਲ ਕੁਝ ਸੌਰਨਾ ਨਹੀਂ ਹੈ, ਸਗੋਂ ਗਲਤ ਸਿਗਨਲ ਜਾਂਦਾ ਪਬਲਿਕ ਦੇ ਵਿੱਚ। ਜਿੰਨਾ ਸਰਕਾਰ ਧੱਕਾ ਕਰੇਗੀ, ਓਨਾ ਗਲਤ ਸਿਗਨਲ ਜਾਏਗਾ ਪਬਲਿਕ।
ਹੁਣ ਅਪੀਲ ਕੀ ਲੋਕਾਂ ਨੂੰ?
ਦੇਖੋ, ਮੈਂ ਤਾਂ ਹੱਥ ਜੋੜ ਕੇ ਸਾਰੇ ਆਪਣੇ ਪੰਜਾਬ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਡਟ ਕੇ VOTING ਕਰੋ। ਵੋਟ ਕਰਨਾ ਸਾਡੇ ਲੋਕਾਂ ਦਾ ਅਧਿਕਾਰ ਹੈ, irrespective of any political party. ਬੇਸ਼ੱਕ ਕਿਸੇ ਸਿੰਬਲ ਤੇ ਇਲੈਕਸ਼ਨ ਨਹੀਂ ਹੋ ਰਹੀ, ਲੇਕਿਨ ਤੁਸੀਂ ਜਿਹੜਾ ਤੁਹਾਡਾ ਕੋਈ ਚੰਗਾ ਕੈਂਡੀਡੇਟ ਹੈ, ਜਿਹਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਪਿੰਡ ਦੀ ਜਿਹੜੀ ਉਹ ਹੈਗੀ ਆ ਮੋਤਬਰ ਬੰਦੇ ਹੈਗੇ ਆ, ਉਹ ਤੁਹਾਡੀ ਪਿੰਡ ਦੀ ਤਰੱਕੀ ਕਰਾ ਸਕਦਾ ਹੈ, ਸ਼ਰੀਫ ਬੰਦਾ ਹੈ, ਇਹੋ ਜਿਹੇ ਬੰਦਿਆਂ ਨੂੰ ਵੋਟ ਕਰੋ ਤੇ ਜਿਤਾਓ ਤਾਂ ਕਿ ਜਿਹੜਾ ਪੰਜਾਬ ਦਾ ਉਹ ਭਲਾ ਹੋ ਸਕੇ।
ਕਾਂਗਰਸ ਦੇ ਸਾਬਕਾ ਵਿਧਾਇਕ ਨੇ Kuldeep Vaid ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ Mann ਦੀ ਤਾਰੀਫ ਵੀ ਕੀਤੀ ਗਈ ਹੈ ਸਰਬਸੰਮਤੀ ਨਾਲ ਚੋਣਾਂ ਨੂੰ ਲੈ ਕੇ। ਉੱਥੇ ਹੀ ਉਹਨਾਂ ਕਿਹਾ ਕਿ ਜਿੱਥੇ ਚੋਣਾਂ ਹੋ ਰਹੀਆਂ ਨੇ, ਉੱਥੇ ਉਮੀਦਵਾਰਾਂ ਦਾ ਸਾਥ ਦਿੱਤਾ ਜਾਵੇ ਤਾਂ ਇੱਕ ਵੀਡੀਓਗ੍ਰਾਫੀ ਰਾਹੀਂ ਚੋਣਾਂ ਕਰਾਈਆਂ ਜਾਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।